ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਗੱਲ ਕਰਦੇ ਹਾਂ ਭਾਰਤੀ ਜਨਤਾ ਪਾਰਟੀ ਦੀ। ਭਾਰਤੀ ਜਨਤਾ ਪਾਰਟੀ ਸਿੱਖ ਚਿਹਰੇ ਦੀ ਤਲਾਸ਼ ਕਰ ਰਹੀ ਹੈ ਕਿ ਸਿੱਖ ਚਿਹਰੇ ਨੂੰ ਪੰਜਾਬ ਦਾ ਭਾਰਤੀ ਜਨਤਾ ਪਾਰਟੀ ਵੱਲੋਂ ਪ੍ਰਧਾਨ ਬਣਾਇਆ ਜਾਵੇ। ਸਿੱਖ ਚਿਹਰੇ ਤਾਂ ਬਹੁਤ ਜ਼ਿਆਦਾ ਨੇ, ਕਿਉਂਕਿ ਹਰਜੀਤ ਗਰੇਵਾਲ ਨੇ, ਰਾਣਾ ਗੁਰਮੀਤ ਸਿੰਘ ਸੋਢੀ ਹੈ, ਮਨਪ੍ਰੀਤ ਬਾਦਲ ਹੈ, ਲੇਕਿਨ ਭਾਰਤੀ ਜਨਤਾ ਪਾਰਟੀ ਇਸ ਗੱਲ ਉੱਤੇ ਜ਼ੋਰ ਦੇ ਰਹੀ ਹੈ ਕਿ ਦੂਸਰੀਆਂ ਪਾਰਟੀਆਂ ਦੇ ਵਿੱਚੋਂ ਕੋਈ ਚੰਗਾ ਜਿਹਾ ਲੀਡਰ ਪੱਟ ਕੇ ਉਸ ਦੀ ਸ਼ਮੂਲੀਅਤ ਕਰਾਈ ਜਾਵੇ ਭਾਰਤੀ ਜਨਤਾ ਪਾਰਟੀ ਵਿੱਚ, ਜਿਹਦਾ ਕਿਰਦਾਰ ਵੀ ਸਹੀ ਹੋਵੇ, ਜਿਹਦੇ ਸਿਆਸਤ ਦੇ ਵਿੱਚ ਬੜੇ ਡੂੰਘੇ ਪੈਰ ਹੋਣ। ਦੱਸਿਆ ਜਾ ਰਿਹਾ ਹੈ ਕਿ ਭਾਰਤੀ ਜਨਤਾ ਪਾਰਟੀ ਦੀ ਤਲਾਸ਼ ਕਦੋਂ ਖਤਮ ਹੋਊਗੀ। ਸੂਤਰ ਦੱਸਦੇ ਨੇ ਕਿ ਭਾਰਤੀ ਜਨਤਾ ਪਾਰਟੀ ਸੁਨੀਲ ਕੁਮਾਰ ਜਾਖੜ ਦੇ ਕੋਲੋਂ ਅਸਤੀਫਾ ਲੈ ਕੇ, ਕਿਉਂਕਿ ਇਹ ਤਾਂ ਕਈ ਦਿਨ ਤੋਂ ਖਬਰਾਂ ਆ ਰਹੀਆਂ ਨੇ, ਭਾਵੇਂ ਇਸ ਗੱਲ ਦਾ ਖੁਲਾਸਾ, ਇਸ ਗੱਲ ਦੇ ਪੱਤੇ ਨਹੀਂ ਖੋਲ੍ਹੇ ਗਏ ਭਾਰਤੀ ਜਨਤਾ ਪਾਰਟੀ ਵੱਲੋਂ ਕਿ ਸੁਨੀਲ ਕੁਮਾਰ ਜਾਖੜ ਨੇ ਅੱਜ ਤੋਂ ਲਗਭਗ ਪੰਜ ਦਿਨ ਪਹਿਲਾਂ ਮੇਲ ਕੀਤਾ ਸੀ ਅਸਤੀਫਾ ਭਾਰਤੀ ਜਨਤਾ ਪਾਰਟੀ ਦੀ ਹਾਈ ਕਮਾਂਡ ਨੂੰ। ਲੇਕਿਨ ਜੇ ਗੱਲ ਕਰੀਏ ਰੂਪਾਨੀ, ਜਿਹੜਾ ਵਿਜੇ ਰੂਪਾਨੀ ਸੀ, ਦੋ ਮੀਟਿੰਗਾਂ ਲਈਆਂ ਗਈਆਂ, ਪਹਿਲੀ ਮੀਟਿੰਗ ਚੰਡੀਗੜ੍ਹ ਦੇ ਵਿੱਚ, ਦੂਸਰੀ ਮੀਟਿੰਗ ਬਠਿੰਡਾ ਦੇ ਵਿੱਚ, ਲੇਕਿਨ ਸੂਬੇ ਦੇ ਪ੍ਰਧਾਨ ਸੁਨੀਲ ਕੁਮਾਰ ਜਾਖੜ ਉੱਥੋਂ ਗੈਰਹਾਜ਼ਰ ਰਹੇ। ਵਿਜੇ ਰੂਪਾਨੀ ਨੇ ਇਹ ਕਹਿ ਕੇ ਪੱਲਾ ਝਾੜ ਦਿੱਤਾ, ਭਈ ਉਹ ਆਪਣੇ ਕੰਮਾਂ ਕਾਜਾਂ ਦੇ ਵਿੱਚ ਬਿਜੀ ਸੀ, ਇਸ ਕਰਕੇ ਉਹ ਨਹੀਂ ਆ ਸਕੇ। ਲੇਕਿਨ ਸੂਬੇ ਦੇ ਪ੍ਰਧਾਨ ਨੂੰ ਦਿਸਦਾ ਨਹੀਂ ਕਿ ਪੰਚਾਇਤੀ ਚੋਣਾਂ ਚੱਲ ਰਹੀਆਂ ਨੇ, ਜਿਹੜੇ ਮੇਰੇ ਪਿੰਡਾਂ ਜਾਂ ਸ਼ਹਿਰਾਂ ਦੇ ਵਿੱਚ ਵਰਕਰ ਨੇ ਉਹਨਾਂ ਦੀ ਸਾਰ ਲਵਾਂ? ਨਹੀਂ, ਅਜਿਹਾ ਨਹੀਂ ਹੋਇਆ। ਹੁਣ ਦੱਸਿਆ ਜਾ ਰਿਹਾ ਹੈ ਕਿ ਇੱਕ ਘਰ ਦੇ ਵਿੱਚ ਦੋ ਝੰਡੇ ਨੇ, ਇੱਕ ਝੰਡਾ ਹੈ ਭਾਰਤੀ ਜਨਤਾ ਪਾਰਟੀ ਦਾ, ਦੂਜਾ ਝੰਡਾ ਹੈ ਕਾਂਗਰਸ ਪਾਰਟੀ ਦਾ। ਭਗਵੰਤ ਮਾਨ ਤਾਂ ਹਮੇਸ਼ਾ ਹੀ ਕਹਿੰਦੇ ਰਹੇ ਨੇ, Partap Singh Bajwa ਨਹੀਂ, ਪ੍ਰਤਾਪ ਸਿੰਘ ਭਾਜਪਾ, ਯਾਨੀ ਕਿ ਉਹ ਕਹਿੰਦੇ ਸੀ ਬਾਰਾਂ ਪੌੜੀਆਂ ਦਾ ਫਰਕ ਹੈ। ਇਹ ਇਕੱਲਾ ਸਾਡੇ ਨੂੰ ਸਾਨੂੰ ਨਹੀਂ ਪਤਾ, ਸਾਰੇ ਪੰਜਾਬ ਦੇ ਲੋਕਾਂ ਨੂੰ ਪਤਾ ਹੈ ਕਿ ਸਿਆਸਤ ਬੜੀ ਵੱਡੀ ਗੇਮ ਹੈ, ਸਿਆਸਤ ਦੇ ਵਿੱਚ ਸਭ ਕੁਝ ਜਾਇਜ਼ ਹੈ, ਭਰਾ ਨੂੰ ਭਰਾ ਨਹੀਂ ਛੱਡਦੀ। ਇਸ ਤਰ੍ਹਾਂ ਦਾ ਸਿਸਟਮ ਲਾ ਕੇ Partap Singh Bajwa ਨੂੰ ਦੱਸਿਆ ਜਾ ਸਕਦਾ ਹੈ ਕਿ ਜਾਂ ਤੇ ਉਹਨਾਂ ਦੇ ਬ੍ਰਦਰ ਜਿਹੜੇ ਫਤਿਹ ਜੰਗ ਬਾਜਵਾ ਨੇ, ਉਹ ਪ੍ਰਧਾਨ ਹੋ ਸਕਦੇ ਨੇ ਭਾਰਤੀ ਜਨਤਾ ਪਾਰਟੀ ਵੱਲੋਂ, ਜਾਂ Partap Singh Bajwa, ਕਿਉਂਕਿ Partap Singh Bajwa ਨੂੰ ਸੇਮ ਫੇਸ ਜਿਹੜਾ ਹੈ ਕਾਂਗਰਸ ਪਾਰਟੀ ਕਦੇ ਵੀ ਨਹੀਂ ਬਣਾਵੇਗੀ। ਜੇਕਰ ਦੋਵੇਂ ਭਰਾ ਹੁੰਦੇ ਨੇ ਸ਼ਾਮਲ, ਫਿਰ ਕਾਂਗਰਸ ਪਾਰਟੀ ਉਹਨਾਂ ਨੂੰ ਜਿਹੜਾ ਹੈ ਮੁੱਖ ਮੰਤਰੀ ਦਾ ਚਿਹਰਾ ਬਣਾ ਸਕਦੀ ਹੈ। ਇੱਧਰ ਰਾਜਾ ਵੜਿੰਗ ਨੇ ਐਕਸਪੀਰੀਅੰਸ ਸਭ ਤੋਂ ਜ਼ਿਆਦਾ ਚਰਨਜੀਤ ਸਿੰਘ ਚੰਨੀ ਅਤੇ ਸੁਖਜਿੰਦਰ ਸਿੰਘ ਰੰਧਾਵਾ ਦਾ ਹੈ। ਗੇਮ ਤਾਂ ਬੜੀ ਖੇਡੀ ਸੀ Partap Singh Bajwa ਨੇ ਲੋਕ ਸਭਾ ਦੀਆਂ ਚੋਣਾਂ ਦੇ ਵਿੱਚ, ਲੇਕਿਨ ਇਹ ਫਿਰ ਦੁਬਾਰਾ ਵਿਧਾਨ ਸਭਾ ਦੀਆਂ ਚੋਣਾਂ ਜਿੱਤਣ ਲੜਨਗੇ, ਜਿੱਤਣਗੇ ਜਾਂ ਨਹੀਂ ਜਿੱਤਣਗੇ ਇਹ ਤਾਂ ਬਾਅਦ ਦੀਆਂ ਗੱਲਾਂ ਨੇ, ਲੇਕਿਨ ਫਿਰ ਤੋਂ ਦੁਬਾਰਾ ਇਹ ਐਜ਼ ਏ ਵਿਧਾਇਕ ਬਣਨਗੇ, ਚਾਹੇ ਉਹ ਰਾਜਾ ਵੜਿੰਗ ਹੋਵੇ, ਚਾਹੇ ਚਰਨਜੀਤ ਸਿੰਘ ਚੰਨੀ ਹੋਵੇ, ਚਾਹੇ ਉਹ ਸੁਖਜਿੰਦਰ ਰੰਧਾਵਾ ਹੋਵੇ।
ਲੇਕਿਨ ਸਾਰੇ ਪੱਤੇ ਫੇਲ ਹੁੰਦੇ ਜਾ ਰਹੇ ਨੇ Partap Singh Bajwa ਦੇ। Partap Singh Bajwa ਕਿਸੇ ਪਾਸੇ ਛੱਡਦੇ ਨਹੀਂ। ਆਮ ਆਦਮੀ ਪਾਰਟੀ ਦੀ ਜਦੋਂ ਵੀ ਕੋਈ ਕਮੀ ਦੇਖਦੇ ਨੇ, ਕਿਉਂਕਿ ਵਿਰੋਧੀ ਧਿਰ ਦੇ ਨੇਤਾ ਨੇ। ਲੇਕਿਨ ਦੱਸਿਆ ਜਾ ਰਿਹਾ ਹੈ ਜਾਂ ਤਾਂ Partap Singh Bajwa ਜਾਂ ਉਹਨਾਂ ਦੇ ਬ੍ਰਦਰ ਜਿਹੜੇ ਨੇ ਫਤਿਹ ਜੰਗ Partap Singh Bajwa ਨੇ, ਉਹ ਜਿਹੜੇ ਨੇ ਹੋ ਸਕਦੇ ਨੇ ਪ੍ਰਧਾਨ ਭਾਰਤੀ ਜਨਤਾ ਪਾਰਟੀ ਵੱਲੋਂ। ਧੰਨਵਾਦ।